ਹਰਿਆਣਾ ਦੇ ਜੀਵਨ ਨਗਰ ਡੇਰੇ ਦੇ ਵਿੱਚ ਬੀਤੇ ਦਿਨੀ ਹੋਈ ਗੋਲੀਬਾਰੀ ਦੇ ਵਿੱਚ ਅੱਠ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ Ludhiana ਦੇ ਐਸਪੀਐਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਨੂੰ ਲੈ ਕੇ ਠਾਕੁਰ ਉਦੇ ਸਿੰਘ ਦੇ ਸਮਰਥਕਾਂ ਨੇ ਠਾਕੁਰ ਦਲੀਪ ਸਿੰਘ ਦੇ ਸਮਰਥਕਾਂ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਵੱਲੋਂ ਖੇਤ ਦੇ ਵਿੱਚ ਕੰਮ ਕਰ ਰਹੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ। ਇਸ ਲਈ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਦੋਂ ਕਿ ਉਧਰ ਦੂਜੇ ਪਾਸੇ ਠਾਕੁਰ ਦਲੀਪ ਸਿੰਘ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਠਾਕੁਰ ਉਦੇ ਸਿੰਘ ਦੇ ਸਮਰਥਕ ਉਹਨਾਂ ਦੇ ਡੇਰੇ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਆਏ ਸਨ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੀ ਸਨ। ਉਹਨਾਂ ਨੇ ਬਚਾਅ ਦੇ ਵਿੱਚ ਗੋਲੀ ਚਲਾਈ ਹੈ। ਉਹਨਾਂ ਵੀ ਕਿਹਾ ਕਿ ਇਹ ਪਹਿਲਾਂ ਵੀ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਰਹੇ ਨੇ ਅਤੇ ਸਾਰਾ ਕੁਝ ਠਾਕੁਰ ਉਦੇ ਸਿੰਘ ਦੀ ਸ਼ਹਿ ਤੇ ਹੋ ਰਿਹਾ ਹੈ। ਕੀ ਹੈ ਪੂਰਾ ਮਾਮਲਾ, ਦੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਮੈਂ ਥੋੜ੍ਹੀ ਜਿਹੀ ਬਰੀਫ ਡਿਟੇਲ ਦੇਣੀ ਚਾਹੁੰਦਾ ਹਾਂ ਕਿ ਪ੍ਰੈਸ ਦੇ ਵਿੱਚ ਇਹ ਖਬਰਾਂ ਆਈਆਂ ਨੇ ਕਿ ਦੋ ਧਿਰਾਂ ਵਿੱਚ ਲੜਾਈ ਹੋਈ ਹੈ ਡੇਰੇ ਨੂੰ ਲੈ ਕੇ ਜਿਹੜਾ ਜਾਂ ਜ਼ਮੀਨ ਨੂੰ ਲੈ ਕੇ। ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਸੰਨ ਦੋ ਹਜ਼ਾਰ ਬਾਰਾਂ ਵਿੱਚ ਜਦੋਂ ਨਾਮਧਾਰੀ ਪੰਥ ਦੇ ਉਸ ਸਮੇਂ ਦੇ ਜਿਹੜੇ ਵਰਤਮਾਨ ਪ੍ਰਮੁੱਖ ਸਨ ਸਤਿਗੁਰੂ ਜਗਜੀਤ ਸਿੰਘ ਜੀ ਦੇਹ ਦਾ ਓਹਲਾ ਕਰ ਗਏ, ਉਸ ਤੋਂ ਬਾਅਦ ਠਾਕੁਰ ਉਦੈ ਸਿੰਘ ਜੀ ਜਿਹੜੇ ਇਸ ਵੇਲੇ ਡੇਰਾ ਭੈਣੀ ਸਾਹਿਬ ਦੇ ਕਬਜ਼ਾਧਾਰੀ ਨੇ। ਕਬਜ਼ਾਧਾਰੀ ਸ਼ਬਦ ਇਸ ਕਰਕੇ ਵਰਤ ਰਹੇ ਹਾਂ ਕਿਉਂਕਿ ਸਤਿਗੁਰੂ ਜਗਜੀਤ ਸਿੰਘ ਜੀ ਨੇ ਗੱਦੀ ਉਹਨਾਂ ਨੂੰ ਨਹੀਂ ਦਿੱਤੀ। ਉਹਨਾਂ ਨੇ ਉਸ ਸਮੇਂ ਦੀ ਸਰਕਾਰ ਦੇ ਸਹਿਯੋਗ ਨਾਲ ਡੇਰਾ ਭੈਣੀ ਸਾਹਿਬ 'ਤੇ ਕਬਜ਼ਾ ਕੀਤਾ ਅਤੇ ਉਹਦੇ ਨਾਲ ਸੰਬੰਧਿਤ ਗੁਰਦੁਆਰਿਆਂ 'ਤੇ ਉਹ ਉਸ ਤੋਂ ਬਾਅਦ ਲਗਾਤਾਰ ਗੋਲੀਆਂ ਨਾਲ, ਡਾਂਗਾਂ ਨਾਲ, ਕੁੱਟਮਾਰ ਨਾਲ, ਡਰਾ ਕੇ, ਧਮਕਾ ਕੇ ਇੱਕ ਇੱਕ ਕਰਕੇ ਨਾਮਧਾਰੀ ਗੁਰਦੁਆਰਿਆਂ 'ਤੇ ਕਬਜ਼ਾ ਕਰ ਰਹੇ ਨੇ, ਜਿਨ੍ਹਾਂ ਦਾ ਬਕਾਇਦਾ ਸਾਡੇ ਕੋਲ ਰਿਕਾਰਡ ਇਸ ਵੇਲੇ ਮੌਜੂਦ ਹੈ। ਔਰ ਜਿੱਥੇ ਵੀ ਉਹ ਜਾਂਦੇ ਨੇ ਸਰਕਾਰ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੰਮ ਕਰਦੇ ਨੇ। ਭਾਵੇਂ ਅਸ ਅਸੀਂ ਕਈ ਜਗ੍ਹਾ 'ਤੇ ਆਪਣੇ ਵੱਲੋਂ ਐਪਲੀਕੇਸ਼ਨਾਂ ਪ੍ਰਸ਼ਾਸਨ ਨੂੰ ਦਿੱਤੀਆਂ, ਪਰੰਤੂ ਫਿਰ ਵੀ ਸਾਡੇ ਬੰਦਿਆਂ ਦੀ ਕੁੱਟਮਾਰ ਹੋਈ, ਪੁਲਿਸ ਦੇ ਸਾਹਮਣੇ ਹੋਈ, ਵੀਡੀਓ ਦੇ ਸਾਹਮ ਵੀਡੀਓ ਵਿੱਚ ਇਹ ਸਾਰਾ ਕੁਛ ਮੌਜੂਦ ਹੈ। ਉਸ ਦੇ ਬਾਵਜੂਦ ਸਾਡੇ ਬੰਦਿਆਂ 'ਤੇ ਕ੍ਰੋਸ ਐਫ ਆਈ ਆਰ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਅਤੇ ਉਹ ਗੁਰਦੁਆਰੇ ਇਹਨਾਂ ਨੇ ਖੋਹੇ, ਆਪਣੇ ਕਬਜ਼ੇ ਵਿੱਚ ਕੀਤੇ। ਹੁਣ ਇਹਨਾਂ ਦਾ ਧਿਆਨ, ਕਿਉਂਕਿ ਇਹਨਾਂ ਨੇ ਤਕਰੀਬਨ ਤੀਹ ਪੈਂਤੀ ਸਾਲਾਂ ਤੋਂ ਇਹ ਚਾਲ ਚੱਲਦੇ ਆ ਰਹੇ ਆ ਠਾਕੁਰ ਉਦੈ ਸਿੰਘ ਜੀ। ਇਹਨਾਂ ਨੇ ਆਪਣੇ ਵੱਡੇ ਭਰਾ, ਕਿਉਂਕਿ ਸਾਰੀ ਸੰਗਤ ਵੱਡੇ ਜਿਹੜੇ ਇਹਨਾਂ ਦੇ ਵੱਡੇ ਸਕੇ ਭਰਾ ਨੇ ਠਾਕੁਰ ਦਲੀਪ ਸਿੰਘ ਜੀ ਨਾਮਧਾਰੀ, ਉਹਨਾਂ ਨੂੰ ਗੁਰੂ ਮੰਨਦੀ ਹੈ, ਉਹਨਾਂ ਨੂੰ ਗੁਰੂ ਸਮਝ ਕੇ ਮੱਥਾ ਟੇਕਦੀ ਹੈ। ਇਹ ਉਹਨਾਂ ਦੇ ਮਗਰ ਪਏ ਹੋਏ ਨੇ। ਇਹਨਾਂ ਨੇ ਪਹਿਲਾਂ ਤਿੰਨ ਕੇਸ ਸੰਨ ਉੱਨੀ ਸੌ ਪਚਾਨਵੇਂ ਛਿਆਨਵੇਂ ਵਿੱਚ ਤਿੰਨ ਝੂਠੇ ਕੇਸ ਠਾਕੁਰ ਦਲੀਪ ਸਿੰਘ ਜੀ ਦੇ ਪਾਏ, ਜਿਨ੍ਹਾਂ ਵਿੱਚੋਂ ਬੜੀ ਮੁਸ਼ਕਿਲ ਨਾਲ ਸੱਤ ਅੱਠ ਸਾਲ ਦੀ ਮੁਸ਼ੱਕਤ ਨਾਲ ਬਰੀ ਹੋ ਗਏ, ਕਿਉਂਕਿ ਕੇਸਾਂ ਵਿੱਚ ਕੁਝ ਵੀ ਨਹੀਂ ਸੀ। ਉਸ ਤੋਂ ਬਾਅਦ ਜਦੋਂ ਵੇਖਿਆ ਕਿ ਹੁਣ ਇਹ ਫੇਰ ਕਿਤੇ ਇੱਧਰ ਨੂੰ ਨਾ ਆ ਜਾਣ ਜਾਂ ਸੰਗਤ ਇਹਨਾਂ ਮਗਰ ਨਾ ਤੁਰ ਪਵੇ, ਤਾਂ ਇਹਨਾਂ ਨੇ ਤਿੰਨ ਕੇਸ ਹੋਰ ਉਸ ਵੇਲੇ ਸਮੇਂ ਦੀ ਸਰਕਾਰ ਨੂੰ ਭਰੋਸੇ ਵਿੱਚ ਲੈ ਕੇ ਸੀ ਬੀ ਆਈ ਕੋਲ ਦੇ ਤੇ ਅਤੇ ਨਜਾਇਜ਼ ਜਿਹੜਾ ਉਹਨਾਂ ਨੂੰ ਮਤਲਬ ਫਸਾਉਣ ਦੀ ਕੋਸ਼ਿਸ਼ ਕੀਤੀ ਹੈ।
ਇਲਾਕਾ ਜੀਵਨ ਨਗਰ ਦੇ ਵਿੱਚ ਨਾਮਧਾਰੀ ਗੁਰਦੁਆਰਾ ਸ੍ਰੀ ਭੈਣੀ ਸਾਹਿਬ ਲੋਹ ਲੰਗਰ ਦੀ ਕਾਫੀ ਜ਼ਮੀਨ ਅ, ਹੈਗੀ ਆ। ਉੱਥੇ ਸਾਡੇ ਬੰਦੇ ਖੇਤੀ ਵਾਸਤੇ ਅ, ਖਾਦ ਪਾ ਰਹੇ ਸੀ, ਕੋਈ ਕੰਮ ਕਰ ਰਹੇ ਸੀ, ਘਾਹ ਨਿਕਾਲ ਰਹੇ ਸੀ। ਉੱਥੇ ਅਚਾਨਕ ਜੀਵਨ ਨਗਰ ਡੇਰੇ ਵਾਲੇ ਬੰਦਿਆਂ ਨੇ ਆਣ ਕੇ ਸਾਡੇ ਬੰਦਿਆਂ ਤੇ ਸਿੱਧੀਆਂ ਗੋਲੀਆਂ ਚਲਾਈਆਂ। ਉਸ ਤੋਂ ਪਹਿਲਾਂ ਕਿ ਗੋਲੀ ਚੱਲਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਵੀ ਉੱਥੇ ਅ, ਪਹੁੰਚ ਚੁੱਕਿਆ ਸੀ, ਮੁਸਤੈਦ ਸੀ। ਉਹਨਾਂ ਦੀ ਵੀ ਉਹਨਾਂ ਬੰਦਿਆਂ ਨੇ ਪਰਵਾਹ ਨਹੀਂ ਕੀਤੀ। ਪੁਲਿਸ ਦੇ ਉੱਤੇ ਵੀ ਫਾਇਰਿੰਗ ਹੋਈ ਆ। ਪੁਲਿਸ ਦੀ ਗੱਡੀ ਬਲੈਰੋ ਦੇ ਉੱਪਰ ਦੋ ਗੋਲੀਆਂ ਵੱਜੀਆਂ ਹੈ। ਔਰ ਪ੍ਰਸ਼ਾਸਨ ਤੇ ਇੱਕ ਸਵਾਲੀਆ ਨਿਸ਼ਾਨ ਇਹ ਖੜਾ ਹੁੰਦਾ ਹੈ ਕਿ ਪ੍ਰਸ਼ਾਸਨ ਨੇ, ਅ, ਪੁਲਿਸ ਨੇ ਆਪਦੇ ਬੰਨਿਓ ਅਜੇ ਤੱਕ ਆਪਦੀ ਜਿਹੜੀ ਪੁਲਿਸ ਤੇ ਫਾਇਰਿੰਗ ਹੋਈ ਆ, ਉਸ ਦੀ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਪਹਿਲੇ ਫਾਇਰ ਪੁਲਿਸ ਦੀਆਂ ਗੱਡੀਆਂ 'ਚ ਵੱਜੇ ਆ। ਉਸ ਤੋਂ ਬਾਅਦ ਕਰੀਬ ਕਰੀਬ ਸਾਡੇ ਅੱਠ ਦਸ ਬੰਦਿਆਂ ਦੇ ਉੱਤੇ ਉਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ। ਉਹ ਬੰਦੇ ਐਸਪੀਐਸ ਹਸਪੀਟਲ Ludhiana ਦਾਖਲ ਨੇ, ਸਰਸਾ ਤੋਂ ਰੈਫਰ ਹੋ ਕੇ ਇੱਥੇ ਪਹੁੰਚੇ ਨੇ ਬੰਦੇ। ਕਰੀਬ ਕਰੀਬ ਜ਼ਿੰਦਗੀ ਤੇ ਮੌਤ ਨਾਲ ਖੇਡ ਰਹੇ ਨੇ ਬੰਦੇ।
ਕਿੰਨੇ ਬੰਦੇ ਨੇ?
ਕਰੀਬ ਕਰੀਬ ਅੱਠ ਬੰਦੇ ਇੱਥੇ ਐਡਮਿਟ ਨੇ।
ਗੱਲ ਇਹ ਆਨੇ ਆ ਕਿ ਜ਼ਮੀਨ ਤੇ ਆਪਣੀ ਚ ਗੇੜਾ ਮਾਰਨ ਗਏ ਆ ਤੇ ਉਹਨਾਂ ਨੇ ਪਹਿਲਾਂ ਹੀ ਪ੍ਰੋਗਰਾਮ ਬਣਾਇਆ ਸੀ। ਤੁਸੀਂ ਵੀਡੀਓ ਜਿਹੜੀਆਂ ਮੋਬਾਈਲ 'ਚ ਆਈਆਂ ਨੇ ਨਾ, ਜਿਵੇਂ ਪੁਲਿਸ ਤੇ ਗੋਲੀ ਚੱਲੀ ਏ, ਜੋ ਵੀ ਵੀਡੀਓ ਨੇ ਪੁਲਿਸ ਵਾਲੀਆਂ, ਜਿਵੇਂ ਵੀ ਸਾਰੇ ਮੋਬਾਈਲ ਦੇ ਉੱਤੇ ਪੁਲਿਸ ਵਾਲਿਆਂ ਬੜਾ ਵੀਡੀਓ ਬਣਾਈ, ਉਹ ਵੀਡੀਓ ਦੇ ਮੁਤਾਬਕ ਤੁਸੀਂ ਪਰਚਾ ਕਰੋ।
ਕਿਹੜੀ ਜਗ੍ਹਾ ਦਾ ਮਾਮਲਾ, ਕੀ ਮਾਮਲਾ?
ਇਹ ਜਗ੍ਹਾ ਜਿਹੜਾ ਜੀਵਨ ਨਗਰ ਸ੍ਰੀ ਲ- ਅਹ ਸ੍ਰੀ ਜੀਵਨ ਨਗਰ ਦਾ ਹੈ ਤੇ ਉਹਦੇ ਵਿੱਚ ਜਿਹੜੀ ਆਪਣੀ ਜ਼ਮੀਨ ਤੇ ਗਏ ਆ, ਕਿਸੇ ਦਾ ਰੌਲਾ ਨਹੀਂ, ਕੋਈ ਰੌਲਾ ਨਹੀਂ। ਸਿਰਫ ਤੁਸੀਂ ਵੀਡੀਓ ਜਿਹੜੀ ਹੈ ਬਣੀ ਹੈ ਨਾ, ਜੋ ਪੁਲਿਸ ਤੇ ਵੀ ਗੋਲੀ ਚੱਲੀ ਇੱਕ ਚ ਮਾਰਦੇ ਨੇ, ਜਿਹੜੇ ਜਿਹੜੇ ਬੰਦੇ ਮਾਰਦੇ ਨੇ, ਉਹ ਜੋ ਵੀ ਵੀਡੀਓ ਕੈਮਰੇ ਦੇ ਵਿੱਚ ਉੱਥੋਂ ਮੋਬਾਈਲ ਨਾਲ ਵੀਡੀਓ ਪੁਲਿਸ ਨੇ ਖਿੱਚੀ ਹੈ, ਜੋ ਪੁਲਿਸ ਨੇ ਮੋਬਾਈਲ 'ਚ ਖਿੱਚੀ ਹੈ, ਉਹਦੇ ਮੁਤਾਬਕ ਹੀ ਸਾਰਾ ਕੁਝ ਹੋਣਾ ਚਾਹੀਦਾ।
ਗੋਲੀ ਚੱਲਣ ਦੀ ਵਜ੍ਹਾ ਕੀ ਬਾਬਾ ਜੀ?
ਕੋਈ ਨੌਜਵਾਨ ਮੁੰਡੇ ਨੇ ਸਾਡੇ, ਜਿਨ੍ਹਾਂ ਤੇ ਉਹਨਾਂ ਨੇ ਆ ਕੇ ਧੱਕਾ ਕੀਤਾ ਹੈ, ਤੇ ਉਹ ਹੁਣ ਇਸ ਵੇਲੇ ਬਿਆਨ ਦੇਣ ਦੇ ਵੀ ਲਾਇਕ ਕੋਈ ਨਹੀਂ ਕੋਈ ਵੀ। ਤੇ ਜੇ ਤੁਸੀਂ ਦੱਸੋ ਕਿ ਉਹਨਾਂ ਨੂੰ ਸਿੱਧੀਆਂ ਹੀ ਗੋਲੀਆਂ ਮਾਰੀਆਂ ਨੇ ਤੇ ਉਹਨਾਂ ਨੂੰ ਵਿਉਂ ਸੀ। ਸਿੱਧੀ ਗੱਲ, ਉਹ ਕਈ ਵਾਰ ਅੱਗੇ ਵੀ ਸਾਡੇ ਨਾਲ ਇਸ ਤਰ੍ਹਾਂ ਨਾ, ਇੱਕ ਅੱਧੀ ਵਾਰ ਅੱਗੇ ਵੀ ਸਾਡੇ ਉਸ ਤਰ੍ਹਾਂ ਪ- ਪਰਚਾ ਹੋਇਆ ਹੈ, ਬਹੁਤ ਚਿਰ ਹੋ ਗਿਆ, ਉਦੋਂ ਵੀ ਸਾਡੇ ਤੇ ਪਰਚਾ ਹੋਇਆ ਸੀ।
ਆਰੋਪ ਹੈ ਜੀ ਕਿ ਡੇਰੇ ਤੇ ਕਬਜ਼ਾ ਕਰਨ ਦੀ ਕੋਈ
ਕੋਈ ਡੇਰੇ ਵਾਲੀ ਗੱਲ ਹੀ ਕੋਈ ਨਹੀਂ, ਉੱਥੇ ਡੇਰਾ ਹੈ ਹੀ ਨਹੀਂ। ਡੇਰੇ ਵਾਲੀ ਗੱਲ ਕਾਹਦੀ? ਡੇਰੇ ਦੇ ਉੱਤੇ ਆਪਣੇ ਘਰ ਹੈ ਤੇ ਉਹ- ਉਹਨਾਂ ਦੀ ਮਾਲਕੀ ਹੈ, ਮਾਲਕਾਂ ਦੀ ਆਪਣੀ ਮਾਲਕੀ, ਤੇ ਉਹ ਡੇਰੇ ਵਾਲੇ ਤੇ ਗਏ ਹੀ ਨਹੀਂ। ਜੋ ਤੁਸੀਂ ਨਾ ਵੀਡੀਓ
ਇਹ ਫਿਰ ਕਿਹਨਾਂ ਨੇ ਅਹ, ਹਮਲਾ ਕਿਹਨਾਂ ਨੇ ਕੀਤਾ ਜੀ?
ਹਮਲਾ ਜਿਹਨਾਂ ਕੀਤਾ, ਤੁਸੀਂ ਫੋਟੋ ਵੇਖੋ ਕਿਹਨਾਂ ਨੇ ਕੀਤਾ।
ਕਿਹੜੇ ਕਿਹੜੇ ਗਰੁੱਪ ਦੇ ਨੇ?
ਉਦੇ ਸਿੰਘ ਜੀ ਦੇ ਗਰੁੱਪ ਦੇ ਉੱਤੇ ਗੋਲੀਆਂ ਚੱਲੀਆਂ ਨੇ ਤੇ ਦਲੀਪ ਸਿੰਘ ਵਾਲੇ ਗਰੁੱਪ ਨੇ ਚਲਾਈਆਂ ਨੇ।
ਇਹ ਵਜ੍ਹਾ ਕੋਈ ਪਤਾ ਲੱਗ ਪਈ?
ਵਜ੍ਹਾ ਤੁਸੀਂ ਉੱਥੇ ਹੀ ਵੇਖਿਆ, ਜੋ ਵਜ੍ਹਾ ਹੈ ਨਾ, ਉਹ ਜਿਹੜੇ ਮੋਬਾਈਲ ਤੇ ਪੁਲਿਸ ਨੇ ਵੀਡੀਓ ਬਣਾਈ ਹੈ ਨਾ, ਤੁਸੀਂ ਉਹ ਹੀ ਵੇਖੋ। ਪੁਲਿਸ
ਤੁਸੀਂ ਪੁਲਿਸ ਦੀ ਵੇਟ ਕਰ ਰਹੇ ਹੋ ਹਰਿਆਣਾ ਪੁਲਿਸ ਦੀ?
ਸਾਡੇ ਤੇ ਨਾ ਸਿਰਫ ਹੁਣ ਇਹ ਜੇ ਵੀ ਉਹ ਬੰਦੇ ਸਾਡੇ ਜਿਹੜੇ ਨੇ ਨਾ, ਉਹ ਬਿਆਨ ਦੇਣ ਦੇ ਲਾਇਕ ਕੋਈ ਨਹੀਂ, ਨੌਜਵਾਨ ਮੁੰਡੇ ਨੇ, ਤੇ ਉਹਨਾਂ ਸਿੱਧੀਆਂ ਗੋਲੀਆਂ ਚਲਾਈਆਂ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।